ਹਾਂਜੀ, ਸਤਿ ਸ਼੍ਰੀ ਅਕਾਲ ਵੜੈਚ ਸਾਹਿਬ।
ਸਤਿ ਸ੍ਰੀ ਅਕਾਲ ਔਲਖ ਸਾਹਿਬ।
ਕੀ ਹਾਲ ਚਾਲ ਨੇ, ਠੀਕ ਠਾਕ?
ਬਸ ਠੀਕ ਹੈ, ਕਿਰਪਾ ਵਾਹਿਗੁਰੂ ਦੀ।
ਅੱਛਾ, ਆਪਾਂ ਵੜੈਚ ਸਾਹਿਬ ਉਸੇ ਲੜੀ ਨੂੰ ਅੱਗੇ ਚਲਾਉਂਦੇ ਹੋਏ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਸੱਦਣ ਦੀ ਜਿਹੜੀ ਸਾਜ਼ਿਸ਼ ਘੜੀ ਗਈ ਆ,
ਹਾਂਜੀ ਹਾਂਜੀ,
ਉਹ ਕਿੱਥੋਂ ਸ਼ੁਰੂ ਹੋਈ ਤੇ ਆਪਾਂ ਕਿੱਥੋਂ ਤੱਕ ਉਹਨੂੰ ਅੱਗੇ ਗੱਲਬਾਤ ਅੱਗੇ ਕਰ ਸਕਦੇ ਹਾਂ। ਤਾਂ ਤੁਹਾਨੂੰ ਪਤਾ ਹੀ ਵੀ ਜੇ ਵੈਸੇ ਤਾਂ ਜੋ ਵੀ ਇਹ ਘਟਨਾਕ੍ਰਮ ਹੋਇਆ ਸੀਗਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ 'ਚ, ਉਹਦੇ ਬਾਰੇ ਵਾਰੀ-ਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਸਾਹਿਬ, ਬਾਦਲ ਸਾਹਿਬ ਵੀ, ਤੇ ਸਮੁੱਚੀ ਲੀਡਰਸ਼ਿਪ ਵਾਰ-ਵਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀਨਾਮਾ ਤੇ ਸਾਰੀਆਂ ਕਾਰਵਾਈਆਂ ਪੂਰੀਆਂ ਕਰ ਹਟੇ ਸੀਗੇ ਕਿ ਘੱਟੋ ਘੱਟ 2 ਜਾਂ 3 ਵਾਰੀ ਤਾਂ ਮੈਨੂੰ ਯਾਦ ਆ ਚੰਗੀ ਤਰ੍ਹਾਂ ਵੀ ਇਹ 3 ਵਾਰੀ ਇਹ ਪ੍ਰਕਿਰਿਆ ਹੋਈ ਸੀਗੀ।
ਹਾਂਜੀ, ਹਾਂਜੀ ਜੀ ਜੀ।
ਪਰ ਜਦੋਂ ਇਹ ਫਿਰ ਸਾਜ਼ਿਸ਼ਾਂ ਘੜੀਆਂ ਗਈਆਂ ਤੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਸ ਵੇਲੇ ਕਾਰਜਕਾਰੀ ਜਥੇਦਾਰ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੀ ਭਾਰਤ ਦੇ ਜੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ ਮੀਟਿੰਗਾਂ ਸ਼ੁਰੂ ਹੋਈਆਂ, ਉਸ ਤੋਂ ਬਾਅਦ ਇਹ ਦੁਬਾਰਾ ਘਟਨਾਕ੍ਰਮ ਫੇਰ ਸ਼ੁਰੂ ਹੋਇਆ।
ਜੀ,
ਉਹ ਸ਼ੁਰੂ ਹੋਣ ਤੋਂ ਲੈ ਕੇ ਆਪਾਂ ਗੱਲ ਸ਼ੁਰੂ ਕਰਦੇ ਹਾਂ ਵੀ ਇਹਦੀ ਪਿੱਠ ਭੂਮੀ 'ਚ ਕੀ ਸੀ ਤੇ ਕਿੱਥੋਂ ਇਹ ਸਾਜ਼ਿਸ਼ ਘੜੀ ਗਈ ਤੇ ਕਿੱਥੋਂ ਤੱਕ ਇਹ ਪਹੁੰਚਾਈ ਗਈ। ਤੇ ਉਹਦੇ ਬਾਰੇ ਆਪਾਂ ਇਹ ਆ ਵੀ ਜਦੋਂ ਇੱਕ ਕਹਾਣੀ ਸ਼ੁਰੂ ਹੁੰਦੀ ਆ ਕਿਸਾਨੀ ਮੇਲੇ ਤੋਂ ਵੀ, ਤੇ ਉਹਦੇ ਬਾਰੇ ਜੋ ਤੁਹਾਡੀ ਜਾਣਕਾਰੀ ਚ ਆ ਤੁਸੀਂ ਅੱਗੇ ਆਪਾਂ ਦਰਸ਼ਕਾਂ ਨਾਲ ਸ਼ੇਅਰ ਕਰਦੇ ਹਾਂ।
ਹਾਂਜੀ, ਜੀ।
ਹਾਂਜੀ,
ਇਸ ਤਰ੍ਹਾਂ ਹੈ ਔਲਖ ਸਾਹਿਬ, ਦੇਖੋ ਇਹ ਜਿਹੜੀਆਂ ਹਾਰਾਂ ਹੋਈਆਂ ਨੇ ਚੋਣਾਂ ਦੇ ਵਿੱਚ, ਇਹ ਤਾਂ 17 ਚ ਵੀ ਹੋਈ ਸੀ, 19 ਚ ਵੀ ਹੋਈ ਸੀ,
ਹਾਂਜੀ, ਹਾਂਜੀ,
22 ਚ ਵੀ ਹੋਈ ਹੈ। ਤੇ ਕਿਉਂ ਇਹ 24 ਦੀ ਜਿਹੜੀ ਚੋਣ ਦੀ ਹਾਰ ਹੈ ਅਕਾਲੀ ਦਲ ਦੀ, ਉਹੀ ਮੁੱਦਾ ਬਣੀ ਆ, ਪਹਿਲੀਆਂ ਨਹੀਂ ਬਣੀਆਂ?
ਹਾਂਜੀ,
ਕਿਉਂਕਿ ਅਸਲ ਦੇ ਵਿੱਚ ਕੀ ਸੀ ਕਿ ਪਹਿਲਾਂ ਇਹਨਾਂ ਸਾਂਝ ਭਿਆਲੀ ਹੈਗੀ ਸੀ ਬੀਜੇਪੀ ਦੇ ਨਾਲ, ਤੇ ਬੀਜੇਪੀ ਜਿਹੜੀ ਹੈਗੀ ਉਹ ਸੋਚ ਰਹੀ ਸੀ ਕਿ ਅਸੀਂ ਅੰਦਰੋਂ ਅੰਦਰੀ ਜਿਹੜਾ ਹੈਗਾ ਇਹਨਾਂ ਦਬਾਅ ਪਾ ਕੇ ਇਹਨਾਂ ਤੋਂ ਅਸੀਂ ਵੱਧ ਸੀਟਾਂ ਵੀ ਲਵਾਂਗੇ, ਅਸੀਂ ਲੋੜ ਤੋਂ ਵੱਧ ਜਿੰਨਾ ਹੱਕ ਉਹਨਾਂ ਦਾ ਪਹਿਲਾਂ ਹੈ ਸੀ ਉਹ ਤੋਂ ਵੱਧ ਅਸੀਂ ਸਪੇਸ ਲਵਾਂਗੇ।
ਹਾਂਜੀ ਹਾਂਜੀ,
ਪਰ ਅਕਾਲੀ ਦਲ ਉਹਨਾਂ ਨੂੰ ਉਹ ਸਪੇਸ ਦੇਣ ਨੂੰ ਤਿਆਰ ਨਹੀਂ ਸੀ ਹੋ ਰਿਹਾ। ਉਹਨਾਂ ਨੂੰ ਪਤਾ ਸੀ ਕਿ ਜੇ ਇਹਨਾਂ ਨੂੰ ਸਪੇਸ ਵੱਧ ਦਿੱਤਾ ਤਾਂ ਇਹ ਅਕਾਲੀ ਦਲ ਦੀ ਹੋਂਦ ਨੂੰ ਖੋਰਾ ਲਾਉਣ ਦੀ ਜਿਹੜੀ ਹੈਗੀ ਕੋਸ਼ਿਸ਼ ਉਹ ਹੋਰ ਜਿਹੜੀ ਹੈਗੀ ਉਹ ਤੇਜ਼ੀ ਫੜ ਜਾਏਗੀ।
ਬਿਲਕੁਲ ਜੀ, ਬਿਲਕੁਲ, ਹਾਂਜੀ
ਅਦਰਵਾਈਜ਼ ਤਾਂ ਤੁਸੀਂ ਦੇਖੋ ਕਿ ਜਿਹੜੇ ਬਾਗੀ ਗਰੁੱਪ ਦੇ ਲੋਕ ਨੇ ਉਹ ਪਹਿਲਾਂ ਨਹੀਂ ਜਾਗੇ। ਗੱਲ ਕਿੱਥੋਂ ਸ਼ੁਰੂ ਹੋਈ ਹੈ? ਗੱਲ ਹੋਈ ਹੈ ਜਦੋਂ ਅਕਾਲੀ ਦਲ ਨੇ ਗੱਠਜੋੜ ਖਤਮ ਕਰਤਾ, ਬੀਜੇਪੀ ਨੂੰ ਲੱਗਿਆ ਕਿ ਹੁਣ ਇਹ ਸਾਡੇ ਨਾਲ ਨਹੀਂ ਖੜਨਗੇ, ਕਿਉਂਕਿ ਕਿਸਾਨੀ ਮੁੱਦਾ ਇਹੋ ਜਿਹਾ ਸੀ ਜਿਸ ਦੇ ਵਿਰੁੱਧ ਕਿਸੇ ਵੀ ਕੀਮਤ ਤੇ ਜਿਹੜਾ ਅਕਾਲੀ ਦਲ ਆ ਉਹ ਨਹੀਂ ਸੀ ਜਾ ਸਕਦਾ।
ਹਾਂਜੀ,
ਉਹਨਾਂ ਦਾ ਆਧਾਰ ਵੀ ਉੱਥੇ।
ਅਕਾਲੀ ਦਲ ਨੂੰ ਗੱਠਜੋੜ ਖਤਮ ਕਰਨ ਵਾਸਤੇ ਮਜਬੂਰ ਕੀਤਾ ਗਿਆ। ਅਕਾਲੀ ਦਲ ਤਾਂ ਨਾ ਤਾਂ ਕਿਸਾਨਾਂ ਨੂੰ ਛੱਡ ਸਕਦਾ ਸੀ, ਨਾ ਇਹ ਪੰਥਕ ਮੁੱਦੇ ਛੱਡ ਸਕਦਾ ਸੀ।
ਮੈਂ ਉਹੀ ਗੱਲ ਕਰ
ਅਕਾਲੀ ਦਲ ਨੇ ਜਿਹੜਾ ਹਰ ਕੋਸ਼ਿਸ਼ ਕੀਤੀ ਵੀ ਕਿਸਾਨਾਂ ਦੀ ਗੱਲ ਜਿਹੜੀ ਆ ਸਰਕਾਰ ਤੱਕ ਪਹੁੰਚਾਈ ਜਾਵੇ ਤੇ ਸਰਕਾਰ ਦੀ ਗੱਲ ਕਿਸਾਨਾਂ ਤੱਕ ਪਹੁੰਚਾਈ ਜਾਵੇ ਤੇ ਇੱਕ ਵਿਚੋਲੀਏ ਵਾਂਗੂ ਇਸ ਨੂੰ ਜਿਹੜਾ ਗੱਲ ਨੂੰ ਨਜਿੱਠਣ ਦੀ ਕੋਸ਼ਿਸ਼ ਕੀਤੀ, ਹਰ ਕੋਸ਼ਿਸ਼ ਕੀਤੀ।
ਹਾਂਜੀ, ਬਿਲਕੁਲ ਇਦਾਂ ਹੀ ਹੋਇਆ।
ਪਰ ਸਰਕਾਰ ਜਿਹੜੀ ਆ ਉਹ ਆਪਣੇ ਜਿੱਦ ਤੇ ਬਜਿੱਦ ਸੀ ਵੀ ਅਸੀਂ ਇਹ ਕਿਸਾਨ ਬਿੱਲ ਜਿਹੜੇ ਨੇ ਪਾਸ ਕਰਨੇ ਆ, ਕਾਨੂੰਨ ਪਾਸ ਕਰਨੇ ਹੀ ਕਰਨੇ ਨੇ। ਇਸ ਮੁੱਦੇ ਤੇ ਆਣ ਕੇ ਫਿਰ ਜਦੋਂ ਸਾਨੂੰ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨਾ ਪਿਆ। ਹਾਂਜੀ।
ਦੇਖੋ ਜੀ, ਅਕਾਲੀ ਦਲ ਨੂੰ ਤੋੜਨਾ ਹੀ ਪੈਣਾ ਸੀ। ਆਪਣਾ ਆਧਾਰ ਜਿਹੜਾ ਹੁੰਦਾ ਹੈ ਔਰ ਆਪਣੇ ਲੋਕ ਹੁੰਦੇ ਨੇ, ਕਿਉਂਕਿ ਕਿਸਾਨੀ ਜਿਹੜੀ ਰੀੜ੍ਹ ਦੀ ਹੱਡੀ ਆ ਅਕਾਲੀ ਦਲ ਦੀ। ਅਸੀਂ ਤਾਂ ਸਾਰੇ ਪੰਜਾਬੀ ਹੀ ਜਿਹੜੇ ਹੈਗੇ ਉਹਨਾਂ ਦੀ ਲੋੜ ਹੈ ਅਕਾਲੀ ਦਲ ਨੂੰ ਤੇ ਪੰਜਾਬੀਆਂ ਨੂੰ ਅਕਾਲੀ ਦਲ ਦੀ ਲੋੜ ਹੈ। ਪਰ ਕਿਸਾਨੀ ਜਿਹੜੀ ਹੈਗੀ ਨਾ, ਉਹ ਇੱਕ ਤਰ੍ਹਾਂ ਦੀ ਜੇ ਕਹਿ ਲਓ ਪੰਜਾਬ ਦੀ ਸਿਆਸਤ ਦੀ ਉਹ ਰੀੜ੍ਹ ਦੀ ਹੱਡੀ ਹੈ ਤੇ ਉਹ ਅਕਾਲੀ ਦਲ ਦੀ ਵੀ ਰੀੜ੍ਹ ਦੀ ਹੱਡੀ ਹੈ। ਹੁਣ ਤੁਸੀਂ ਦੇਖੋ ਕਿ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀ ਕਿਸਾਨ ਅੰਦੋਲਨ ਵੇਲੇ, ਤੁਹਾਡੇ ਯਾਦ ਹੋਏਗਾ ਕਿ ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਜਿਹੜੇ ਕਿ ਰੱਖੜਾ ਸਾਹਿਬ ਦੇ ਵੱਡੇ ਭਰਾ ਨੇ, ਵੱਡੇ ਕਾਰੋਬਾਰੀ ਨੇ ਅਮਰੀਕਾ ਦੇ ਵਿੱਚ, ਉਹ ਆਏ ਸੀ ਕਿਸਾਨੀ ਅੰਦੋਲਨ ਦੀ ਮਦਦ ਵਾਸਤੇ। ਹਾਲੇ ਵੈਸੇ ਤਾਂ ਉਹਨਾਂ ਨੇ ਮਦਦ ਭੇਜੀ ਹੈ, ਪਰ ਉਹ ਆਪ ਵੀ ਆਏ ਸੀ। ਪਰ ਉਹਨਾਂ ਨੂੰ ਇੱਥੇ ਲੈਂਡ ਨਹੀਂ ਸੀ ਕਰਨ ਦਿੱਤਾ ਗਿਆ।
ਹਾਂਜੀ, ਏਅਰਪੋਰਟ ਤੋਂ ਮੋੜ ਦਿੱਤਾ ਗਿਆ ਸੀ ਉਹਨਾਂ ਨੂੰ।
ਏਅਰਪੋਰਟ ਤੋਂ ਮੋੜ ਦਿੱਤਾ ਗਿਆ ਸੀ। ਪਰ ਜਦੋਂ ਬੀਜੇਪੀ ਨੇ ਇਹ ਸਮਝਿਆ ਕਿ ਸਾਨੂੰ ਹੁਣ ਅਕਾਲੀ ਦਲ ਦੇ ਵਿਰੁੱਧ ਕੋਈ ਅਕਾਲੀ ਦਲ ਦੇ ਵਿੱਚੋਂ ਹੀ ਧੜਾ ਖੜਾ ਕਰਨਾ ਹੈ, ਉਦੋਂ ਉਹਨਾਂ ਨੂੰ ਬੁਲਾ ਕੇ ਸਨਮਾਨਿਤ ਵੀ ਕੀਤਾ ਗਿਆ।
ਬਿਲਕੁਲ ਬਿਲਕੁਲ।
ਦੂਸਰੇ ਪਾਸੇ ਜਿਹੜਾ ਹੈਗੇ ਗਿਆਨੀ ਹਰਪ੍ਰੀਤ ਸਿੰਘ ਹੋਣੀ, ਉਹਨਾਂ ਨੂੰ ਅਮਿਤ ਸ਼ਾਹ ਜੀ ਆਪ ਮਿਲਣ ਆਏ। ਪਰ ਤੁਸੀਂ ਇੱਕ ਨੋਟ ਕਰੋਗੇ ਕਿ ਅਮਿਤ ਸ਼ਾਹ ਜੀ ਦੇ ਮਿਲਣ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਅਪਰੋਚ ਸੀ ਨਾ, ਉਹਨਾਂ ਨੇ ਕੁਝ ਰੈਡੀਕਲ ਬਣਾ ਲਈ, ਉਹ ਗਰਮ ਖਿਆਲੀ ਗੱਲਾਂ ਕਰਨ ਲੱਗ ਗਏ। ਔਰ ਸ਼ਾਇਦ ਜੇ ਕਿਤੇ ਆਪਾਂ ਭਾਲੀਏ ਤਾਂ ਉਹਨਾਂ ਦੀ ਕਿਸੇ ਕਲਿੱਪ ਦੇ ਵਿੱਚ ਇਹ ਵੀ ਮਿਲ ਜੇਗਾ ਕਿ ਅਕਾਲੀ ਦਲ ਨੂੰ ਸਿਆਸਤ ਤੋਂ ਪਾਸੇ ਹੋ ਕੇ ਸਿਰਫ ਧਰਮ ਜਿਹੜਾ ਹੈਗਾ ਉਹ ਪ੍ਰਚਾਰ ਵਾਲੇ ਪਾਸੇ ਲੱਗ ਜਾਣਾ ਚਾਹੀਦਾ।
ਹਾਲਾਂਕਿ ਇਹਦੇ ਵਿੱਚ ਵਿਚਾਲੇ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਉਹਨਾਂ ਦਾ ਅੰਤਮ ਆਪਣਾ ਅਰਦਾਸ ਹੋਈ ਆ, ਉਸ ਵੇਲੇ ਜਿਹੜਾ ਉਹਨਾਂ ਦਾ ਜਿਹੜਾ ਭਾਸ਼ਣ ਸੀ ਗਿਆਨੀ ਹਰਪ੍ਰੀਤ ਸਿੰਘ ਦਾ, ਉਹ ਇੰਨਾ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਤੇ ਸਾਹਿਬ ਬਾਦਲ ਪੱਖੀ ਸੀਗਾ ਵੀ ਕੋਈ ਸੋਚ ਵੀ ਨਹੀਂ ਸਕਦਾ ਕਿ ਇਹ ਬੰਦਾ ਕੁਝ ਦੇਰ ਬਾਅਦ ਇੰਨਾ ਖਿਲਾਫ ਹੋ ਜਾਏਗਾ।
ਹਾਂਜੀ, ਸਹੀ ਗੱਲ ਤੁਹਾਡੀ। ਦੇਖੋ, ਹੋਇਆ ਕੀ ਕਿ ਉਹ ਕਾਰਨ ਇਹ ਸੀ ਕਿ ਉਹਨਾਂ ਨੇ ਆਪਣੀ ਜਿਹੜੀ ਹੈਗੀ ਸੁਰ ਕਿਉਂ ਬਦਲੀ, ਕਿਉਂਕਿ ਉਹ ਚਾਹੁੰਦੇ ਸੀ ਕਿ ਇਹ ਸ਼ਾਇਦ ਅਕਾਲੀ ਦਲ ਇੰਨੇ ਗਰਮ ਖਿਆਲੀ ਸੁਰਾਂ ਦੇ ਵੀ ਮਗਰ ਨਹੀਂ ਲੱਗੇਗਾ, ਉਹਦੇ ਨਾਲ ਸਿੱਖ ਜਗਤ ਦੇ ਵਿੱਚ ਅਕਾਲੀ ਦਲ ਦੀ ਭੱਲ ਜਿਹੜੀ ਹੈਗੀ ਉਹ ਘਟ ਜਾਏਗੀ। ਕਿ ਗਿਆਨੀ ਹਰਪ੍ਰੀਤ ਸਿੰਘ ਤਾਂ ਅਕਾਲ ਤਖਤ ਦੇ ਜਥੇਦਾਰ ਹੁੰਦੇ ਹੋਏ ਕੌਮ ਨੂੰ ਜ਼ਿਆਦਾ ਜਿਹੜਾ ਹੈਗਾ ਡਟ ਕੇ ਖੜਨ ਦਾ ਹੋਕਾ ਦੇ ਰਹੇ ਨੇ ਤੇ ਅਕਾਲੀ ਦਲ ਸ਼ਾਇਦ ਸਰ ਸੁਖਬੀਰ ਸਿੰਘ ਓਨੇ ਅੱਗੇ ਨਹੀਂ ਆ ਰਹੇ। ਇਹ ਇੱਕ ਤਰੀਕਾ ਸੀ ਉਹਨਾਂ ਦੀ ਜਿਹੜੀ ਹੈਗੀ ਉਹਨਾਂ ਦੀ ਛਵੀ ਨੂੰ ਜਿਹੜਾ ਹੈਗਾ ਆਮ ਲੋਕਾਂ ਦੇ ਵਿੱਚ ਨੀਵੇਂ ਲਿਆਉਣ ਦਾ।
ਹਾਂਜੀ ਹਾਂਜੀ।
ਸੋ ਇਸ ਤੋਂ ਬਾਅਦ ਅੱਗੇ ਸੋਚਣ ਵਾਲੀ ਗੱਲ ਇਹ ਵੀ ਹੈਗੀ ਆ ਕਿ ਜਦੋਂ ਸਾਰੀਆਂ ਗੱਲਾਂ ਤੋਂ ਬਾਅਦ ਬਾਗੀ ਧਿਰ ਜਿਹੜੀ ਕਿ ਹੁਣ ਲੱਗਦੀ ਹੈ ਕਿ ਇਹ ਸਾਰਾ ਔਰ ਤਾਣਾ ਬਾਣਾ ਰਚ ਕੇ ਹੀ ਇਹ ਜਿਹੜੀ ਬਾਗੀ ਧਿਰ ਨੇ ਜਿਹੜਾ ਹੈਗਾ ਸੀ ਉੱਥੇ ਆਪਣਾ ਇਹ ਪੱਤਰ ਦਿੱਤਾ ਸੀ ਅਕਾਲੀ ਦਲ ਦੇ ਵਿੱਚ ਕਿ ਸਾਨੂੰ ਵੀ ਮਾਫ ਕੀਤਾ ਜਾਵੇ ਤੇ ਬਾਕੀਆਂ ਨੂੰ ਵੀ ਮਾਫ ਕੀਤਾ ਜਾਵੇ, ਕਿ ਸਾਰੀ ਲੀਡਰਸ਼ਿਪ ਜਿਹੜੀ ਹੈਗੀ ਉਹ ਮੰਨੇ ਸੀ ਕਿ ਅਸੀਂ ਵੀ ਉਸ ਲੀਡਰਸ਼ਿਪ ਜਿਹੜੀ ਹੈਗੀ ਸੀ ਜਿਹਦੇ ਵਿੱਚ ਰਾਜ ਵਿੱਚ ਬੇਅਦਬੀਆਂ ਹੋਈਆਂ ਜਾਂ ਹੋਰ ਘਟਨਾਵਾਂ ਹੋਈਆਂ, ਅਸੀਂ ਉਹਦਾ ਹਿੱਸਾ ਸੀ। ਇਹ ਬਾਅਦ ਵਿੱਚ ਤਾਂ ਚੰਦੂ ਮਾਜਰਾ ਸਾਹਿਬ ਦੇ ਜਿਹੜਾ ਬਿਆਨ ਸੀ ਉਹਦੇ ਵਿੱਚ ਸਪਸ਼ਟ ਹੋ ਗਿਆ ਸੀ ਕਿ ਇਹ ਸਾਰੀ ਗੱਲ ਪਹਿਲਾਂ ਤਾਣਾ ਬਾਣਾ ਬੁਣ ਕੇ ਸਾਰੀ ਵਿਉਂਤ ਘੜ ਕੇ ਕੀਤੀ ਗਈ ਸੀ। ਠੀਕ ਹੈ, ਪਰ ਉਦੋਂ ਜਦੋਂ ਕਰੀ ਗਈ ਉਦੋਂ ਇੱਕ ਚੀਜ਼ ਦੇਖਣ ਵਾਲੀ ਸੀ ਕਿ ਜਦੋਂ ਪਹਿਲੀ ਵਾਰੀ ਸਾਰੀ ਲੀਡਰਸ਼ਿਪ ਨੂੰ ਬੁਲਾਇਆ ਗਿਆ, ਸੁਖਬੀਰ ਸਿੰਘ ਉਹਨਾਂ ਨੂੰ ਇਹ ਕਿਹਾ ਗਿਆ ਤੁਸੀਂ ਹਾਂ ਜਾਂ ਨਾ ਚ ਜਵਾਬ ਦਿਓ, ਜਿਸ ਦੀਆਂ ਕਿ ਮੈਨੀਫੈਸਟੇਸ਼ਨ ਕਿਸੇ ਹੋਰ ਪਾਸੇ ਨੂੰ ਉਹਦੇ ਅਰਥ ਬਾਅਦ ਵਿੱਚ ਕੱਢਣੇ ਸ਼ੁਰੂ ਕੀਤੇ ਗਏ। ਜਦੋਂ ਅਕਾਲ ਤਖਤ ਦੀ ਫਸੀਲ ਦੇ ਉੱਤੇ ਕਿਸੇ ਨੂੰ ਇਹ ਕਿਹਾ ਜਾਂਦਾ ਹੈ ਕਿ ਹਾਂ ਜਾਂ ਨਾ ਚ ਜਵਾਬ ਦਿਓ, ਤੇ ਫਿਰ ਬੇਅਦਬੀਆਂ ਤੇ ਹੋਈਆਂ ਸੀ ਉਸ ਸਮੇਂ ਦੇ ਵਿੱਚ, ਉਹ ਸੁਖਬੀਰ ਸਿੰਘ ਕਿਵੇਂ ਨਾ ਕਰ ਸਕਦੇ ਸੀ?
ਉਹ ਤਾਂ ਮੌਕੇ ਤੇ ਵੀ ਜਦੋਂ ਗੱਲਬਾਤ ਚੱਲ ਰਹੀ ਸੀ, ਉਹ ਇੱਕ ਤਰ੍ਹਾਂ ਨਾਲ ਗੱਲ ਮਾੜੀ ਕਰਨ ਦੀ ਕੋਸ਼ਿਸ਼ ਵੀ ਕੀਤੀ, ਉਦੋਂ ਗਿਆਨੀ ਰਘਬੀਰ ਸਿੰਘ ਨੇ ਜ਼ਿਆਦਾ ਉਹਨਾਂ ਨੇ ਰੋਕਤਾ ਸੀ, ਨਹੀਂ ਜੀ ਤੁਸੀਂ ਗੱਲ ਨਹੀਂ ਕਰਨੀ, ਹਾਂ ਜਾਂ ਨਾ।
ਹਾਂ, ਦੇਖੋ ਨਾ, ਜਦੋਂ ਹੋਈ ਇਹ
ਇੱਕ ਚੀਜ਼ ਆਪਸ਼ਨ ਹੀ ਨਹੀਂ ਰਹੀ ਤਾਂ ਫਿਰ ਉਹ ਹਾਂ ਹੀ ਕਹਿਣਾ ਆ,
ਉਹਨਾਂ ਨੂੰ ਹਾਂ ਹੀ ਕਹਿਣਾ ਪੈਣਾ। ਤੇ ਉਸ ਚੀਜ਼ ਨੂੰ ਬਾਅਦ ਦੇ ਵਿੱਚ ਜਿਹੜਾ ਹੈਗਾ ਉਹਦੇ ਅਰਥ ਇਹ ਕੱਢਣ ਦੀ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਨੇ ਜਿਹੜਾ ਹੈਗਾ ਆਪਣਾ ਦੋਸ਼ ਕਬੂਲ ਕੀਤਾ। ਉਹਨਾਂ ਨੇ ਇਸ ਇਖਲਾਕੀ ਤੌਰ ਤੇ ਕਬੂਲ ਜ਼ਰੂਰ ਕੀਤਾ ਕਿ ਸਾਡਾ ਰਾਜ ਸੀ, ਸਾਡੇ ਰਾਜ ਵਿੱਚ ਹੋਈਆਂ, ਤੇ ਉਹਨਾਂ ਨੇ ਇਸ ਚੀਜ਼ ਨੂੰ ਆਪਣੀ ਨਿਮਰਤਾ, ਸ਼ਰਧਾ ਤੇ ਸਮਰਪਣ ਦਿਖਾਉਂਦੇ ਹੋਏ ਇਹ ਮੰਨਿਆ ਹੈ। ਔਰ ਉਹਨਾਂ ਦਾ ਹਰ ਇੱਕ ਸਿੱਖ ਦਾ ਫਰਜ਼ ਹੈ ਕਿ ਉਹ ਸਮਰਪਣ ਦੀ ਭਾਵਨਾ ਅਕਾਲ ਤਖਤ ਸਾਹਿਬ ਵਾਸਤੇ ਹੋਵੇ। ਉਹਨਾਂ ਨੇ ਸਾਰਾ ਜੋ ਸਮੁੱਚਾ ਘਟਨਾਵਾਂ ਵਾਪਰੀਆਂ ਸੀ ਮੁਖੀ ਹੋਣ ਦੇ ਨਾਤੇ ਉਹਨਾਂ ਨੇ ਆਪਣੇ ਝੋਲੀ 'ਚ ਪਵਾ ਲਈਆਂ। ਜਦੋਂ ਕਿ ਉਸ ਦੇ ਬਾਅਦ ਦੇ ਵਿੱਚ ਜਿਹੜੇ ਅਰਥ ਕੱਢਣੇ ਕੀਤੇ ਗਏ ਉਹ ਇਦਾਂ ਕੀਤੇ ਗਏ ਕਿ ਜਿਵੇਂ ਉਹਨਾਂ ਨੇ ਆਪਣੇ ਹੱਥ ਨਾਲ ਉਹਨਾਂ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਵੇ, ਜਿਹੜਾ ਕਿ ਬਿਲਕੁਲ ਹੀ ਗੈਰ ਵਾਜਬ ਔਰ ਗੈਰ ਦਿਆਨਤਦਾਰ ਜਿਹੜੀ ਹੈਗੀ ਉਹਦੇ ਵਿਸ਼ਲੇਸ਼ਣ ਕੀਤਾ ਗਿਆ ਬਾਅਦ ਦੇ ਵਿੱਚ ਉਸ ਘਟਨਾ
ਉਹਦੇ ਵਿੱਚ ਵੀ ਦੂਸਰੀ ਗੱਲ ਇਹ ਬਣਦੀ ਹੈ, ਜੇ ਉਸ ਮੁੱਦੇ ਤੱਕ ਤਾਂ ਉਹ ਗੱਲ ਮੰਨਦੇ ਨੇ ਵੀ ਉਹਨਾਂ ਨੇ ਸਾਰੀਆਂ ਘਟਨਾਵਾਂ ਆਪਦੇ ਜ਼ਿੰਮੇ 'ਚ ਪਾ ਲਈਆਂ, ਪਰ ਜਿਹੜਾ ਅਕਾਲ ਤਖਤ ਸਾਹਿਬ ਦਾ ਉਸ ਤੋਂ ਬਾਅਦ ਹੁਕਮਨਾਮਾ ਵੀ ਜੇ ਤੁਸੀਂ ਕੀਤੀਆਂ ਨੇ ਤੇ ਉਹਦੀ ਸਜ਼ਾ ਆ ਤੇ ਤੁਸੀਂ ਸਜ਼ਾ ਭੁਗਤੋ, ਤੁਸੀਂ ਬਰੀ ਜੀ, ਉਸ ਪਾਸੇ ਕੋਈ ਜਾਂਦਾ ਨਹੀਂ ਫਿਰ।
ਦੇਖੋ ਨਾ, ਗੱਲ ਇਹੀ ਹੈ, ਦੇਖੋ, ਜਦੋਂ ਆਪਾਂ ਇਸ ਚੀਜ਼ ਨੂੰ ਇੱਕ ਚੀਜ਼ ਦੀ ਛਾਣਬੀਣ ਕਰਦੇ ਹਾਂ ਨਾ, ਪਹਿਲੀ ਗੱਲ ਤਾਂ ਇਹ ਹੈ ਕਿ ਉਸ ਵਕਤ ਸੁਖਬੀਰ ਸਿੰਘ ਉਹਨਾਂ ਨੇ ਸਾਰੀਆਂ ਗੱਲਾਂ ਮੰਨ ਲਈਆਂ, ਸਿਰ ਝੁਕਾ ਦਿੱਤਾ, ਜੋ ਧਾਰਮਿਕ ਸਜ਼ਾ ਲਾਈ ਉਹ ਮੰਨ ਲਈ, ਸਜ਼ਾ ਪੂਰੀ ਵੀ ਹੋ ਗਈ।
ਰੁਕ ਜਾਂਦੇ, ਉੱਥੇ ਆਣ ਕੇ ਰੁਕ ਜਾਂਦੇ ਨੇ ਸਾਰੇ। ਮੰਨ ਲਈ,
ਸਜ਼ਾ ਪੂਰੀ ਹੋਣ ਦਾ ਉਹਨਾਂ ਨੂੰ ਇਸ ਚੀਜ਼ ਬਾਰੇ ਮੇਰੇ ਖਿਆਲ ਉੱਥੋਂ ਪੱਤਰ ਵੀ ਮਿਲ ਗਿਆ ਕਿ ਹਾਂ ਤੁਸੀਂ ਸਜ਼ਾ ਪੂਰੀ
ਸਰਟੀਫਿਕੇਟ ਲਿਖਤ ਹੈਗਾ।
ਠੀਕ ਹੈ ਜੀ। ਜਦੋਂ ਇਹ ਸਾਰਾ ਕੁਝ ਹੋ ਗਿਆ, ਜਦੋਂ ਦੂਜੇ ਪਾਸੇ ਸਿਰਸਾ ਸਾਹਿਬ ਖੜੇ ਸੀ, ਹੋਰ ਕੁਝ ਖੜੇ ਸੀ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਅਜੇ ਪਤਿਤ ਹੋ ਤੇ ਤੁਸੀਂ ਅਜੇ ਇੱਥੋਂ ਜਿਹੜੀ ਹੈਗੀ ਪੇਸ਼ ਹੋਣ ਦੇ ਜਿਹੜੇ ਔਰ ਸਨਮੁਖ ਹੋਣ ਦੇ ਅਕਾਲ ਤਖਤ ਸਾਹਿਬ ਦੇ ਕਾਬਿਲ ਨਹੀਂ ਹੈ। ਪਰ ਮੈਂ ਹੈਰਾਨ ਹਾਂ ਕਿ ਅੱਜ ਤੱਕ ਉਹਨਾਂ ਲੋਕਾਂ ਨੂੰ ਇਹ ਨਹੀਂ ਕਿਹਾ ਗਿਆ ਕਿ ਆਪਣਾ ਪਤਿਤਪੁਣਾ ਦੂਰ ਕਰਕੇ ਜੇ ਤੁਸੀਂ ਵਾਕਈ ਹੀ ਸਮਰਪਿਤ ਹੋ ਅਕਾਲੀ ਦਲ ਨੂੰ, ਆਪਣਾ ਪਤਿਤਪੁਣਾ ਦੂਰ ਕਰਕੇ ਦੁਬਾਰਾ ਕਿਉਂ ਜਿਹੜੇ ਹੈਗੇ ਗਿਆਨੀ ਹਰਪ੍ਰੀਤ ਸਿੰਘ ਨੇ ਕਦੇ ਨਹੀਂ ਉਹਨਾਂ ਨੂੰ ਬੁਲਾਇਆ ਕਿ ਆਪਣੇ ਚ ਸੁਧਾਰ ਕਰਕੇ ਦੁਬਾਰਾ ਆਓ ਤਾਂ ਕਿ ਤੁਹਾਡੀ ਜਿਹੜੀ ਹੈਗੀ ਅਕਾਲ ਤਖਤ ਤੁਹਾਡੀ ਜਿਹੜੇ ਤੁਸੀਂ ਜੋ ਕੁਝ ਕੀਤਾ ਵਰਤਿਆ ਉਹਦੀ ਸਮੀਖਿਆ ਕਰਕੇ ਤੇ ਤੁਹਾਨੂੰ ਯੋਗ ਬਣਦੀ ਸਜ਼ਾ ਲਾਈ ਜਾਵੇ। ਇਹ ਕਦੇ ਨਹੀਂ ਹੋਇਆ ਇਸ ਚੀਜ਼। ਅੱਛਾ, ਦੂਸਰੀ ਗੱਲ ਤੁਸੀਂ ਇੱਕ ਦੇਖੋ, ਜਦੋਂ ਅਕਾਲ ਤਖਤ ਸਾਹਿਬ ਤੋਂ ਸਜ਼ਾ ਪ੍ਰਵਾਨ ਕਰ ਲਈ, ਪੂਰੀ ਕਰ ਲਈ, ਜਿੱਥੋਂ ਇੱਕ ਬਹੁਤ ਵੱਡੀ ਸਾਜ਼ਿਸ਼ ਉਘੜਦੀ ਹੈ।
ਨਹੀਂ ਜੀ, ਆਪਾਂ ਸਜ਼ਾ ਪ੍ਰਵਾਨ ਕਰਨ ਤੋਂ ਪਹਿਲਾਂ ਆਪਾਂ ਜਿਹੜਾ ਉਹ ਥੋੜਾ ਵਿੱਚੋਂ ਰਹਿ ਜਾਂਦਾ ਆਪਣਾ, ਆਪਾਂ ਜਦੋਂ ਉਹਨਾਂ ਨੇ ਸਾਰੀ ਸਾਜ਼ਿਸ਼ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਵੀ ਤੁਸੀਂ ਆਪਦੇ ਆਹ ਤੁਹਾਡੇ ਤੇ ਇਲਜ਼ਾਮ ਨੇ, ਇਹਦੇ ਵਾਸਤੇ ਤੁਸੀਂ ਪੇਸ਼ ਹੋਵੋ, ਉਹਨਾਂ ਨੇ ਇੱਕ ਸੱਚੇ ਸੁੱਚੇ ਸਿੱਖ ਵਾਂਗ ਅਗਲੇ ਦਿਨ ਹੀ ਲਿਖਤੀ ਰੂਪ ਵਿੱਚ ਸਾਰਾ ਆਪਣਾ ਜੋ ਵੀ ਸੀਗਾ ਜਵਾਬ ਸੀਗਾ ਉਹ ਅਗਲੇ ਦਿਨ ਹੀ ਉਹ ਲੈ ਕੇ ਤੇ ਪਹੁੰਚ ਗਏ।
ਬਿਲਕੁਲ ਸਹੀ ਹੈ ਜੀ।
ਆਪਣੀ ਮਰਿਆਦਾ ਸੀਗੀ ਅਕਾਲ ਤਖਤ ਸਾਹਿਬ ਦੀ, ਉਹ ਤਾਂ ਸੀ ਵੀ ਤੁਸੀਂ ਉਹਨਾਂ ਦਾ ਜਵਾਬ ਆ ਗਿਆ, ਤੁਸੀਂ ਇੱਕ ਦੋ ਦਿਨਾਂ ਦੇ ਵਿੱਚ ਉਹਨੂੰ ਪੜਤਾਲ ਕਰੋ ਤੇ ਗੱਲਬਾਤ ਕਰੋ ਤੇ ਉਹਨਾਂ ਨੂੰ ਉਹ ਦੂਸਰੀ ਗੱਲ ਉਸੇ ਦਿਨ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ। ਤਨਖਾਹੀਆ ਕਰਾਰ ਦੇਣ ਤੋਂ ਬਾਅਦ ਹਮੇਸ਼ਾ ਰਵਾਇਤ ਇਹ ਰਹੀ ਆ ਵੀ ਤੁਸੀਂ ਅਗਲੇ ਦਿਨ ਜਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਤਨਖਾਹ ਲਾ ਕੇ ਤੇ ਉਹਦਾ ਨਿਬੇੜਾ ਕਰੋ। ਪਰ ਉਸ ਥਾਂ ਤੇ ਆਣ ਕੇ ਲਮਕਾਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ, ਕਿਉਂਕਿ ਮੰਦ ਭਾਵਨਾ ਸੀ ਸ਼ੁਰੂ ਦੇ ਵਿੱਚ, ਮਨ ਦੇ ਵਿੱਚ ਉਹਨਾਂ ਦਾ ਜੋ ਸੀਗਾ ਉਹ ਉਹਨਾਂ ਦੀ ਇਹੀ ਸੀ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਲੀਲ ਕੀਤਾ ਜਾਵੇ, ਵੱਧ ਤੋਂ ਵੱਧ ਇਹਨਾਂ ਨੂੰ ਖਰਾਬ ਕੀਤਾ ਜਾਵੇ।
ਔਲਖ ਸਾਹਿਬ, ਇੱਥੇ ਹੀ ਤਾਂ ਜਿਹੜੀ ਹੈਗੀ ਉਹਦੀ ਜਿਹੜੀ ਸਾਰੇ ਘਟਨਾਕ੍ਰਮ ਦੇ ਵਿੱਚ ਜਿਹੜੀ ਹਰਪ੍ਰੀਤ ਸਿੰਘ ਗਿਆਨੀ ਜੀ ਉਹਨਾਂ ਦੀ ਸਾਜ਼ਿਸ਼ੀ ਪ੍ਰਵਿਰਤੀ ਸਾਹਮਣੇ ਨਜ਼ਰ ਆ ਰਹੀ ਆ। ਇੱਕ ਬੰਦੇ ਨੇ ਪੂਰਾ ਮੰਨ ਲਿਆ, ਉਹਨੂੰ ਸਜ਼ਾ ਵੀ ਲੱਗ ਗਈ, ਉਹਨਾਂ ਨੇ ਉਹ ਪੂਰੀ ਨਿਭਾ ਵੀ ਦਿੱਤੀ ਹੈ। ਉਸ ਤੋਂ ਬਾਅਦ ਉਹ ਦੁਬਾਰਾ ਬਾਰ-ਬਾਰ ਮੰਗ ਰਹੇ ਨੇ ਕਿ ਮੈਨੂੰ ਮੌਕਾ ਦਿਓ ਪੇਸ਼ ਹੋਣ ਦਾ। ਤੁਸੀਂ ਕਹੋਗੇ ਕਈ ਮਹੀਨੇ ਤੱਕ ਉਹਨੂੰ ਲਮਕਾਇਆ ਗਿਆ। ਇਹ ਚੀਜ਼ ਜਾਣਦੇ ਹੋਏ ਵੀ ਕਿ ਸਰਦਾਰ ਸੁਖਬੀਰ ਸਿੰਘ ਦੀ ਬੇਟੀ ਦਾ ਅੱਗੇ ਵਿਆਹ ਰੱਖਿਆ ਹੋਇਆ ਸੀ, ਬੰਦੇ ਨੇ ਉਸ ਹਾਲਤ ਦੇ ਵਿੱਚ ਉਹਨਾਂ ਨੇ ਮਿਲਣਾ ਵੀ ਹੈਗਾ, ਸਭ ਕੁਝ ਕਰਨਾ ਹੈ, ਜਿਹੜੀ ਗੁਰੂ ਮਹਾਰਾਜ ਨਾਲ ਸੰਬੰਧਿਤ ਆਨੰਦ ਕਾਰਜ ਵੀ ਰਸਮਾਂ ਨੇ, ਹੋਰ ਕਿੰਨਾ ਕੁਝ ਹੁੰਦਾ ਬੇਟੀ ਦੇ ਵਿਆਹ ਦੇ ਵਿੱਚ, ਉਹ ਸਾਰਾ ਕੁਝ ਕਰਨਾ ਹੈ। ਤੇ ਉਸ ਵਕਤ ਜੇ ਉਸ ਵਕਤ ਤੱਕ ਉਹਨਾਂ ਨੂੰ ਮਾਫੀਨਾਮਾ ਨਹੀਂ ਮਿਲਦਾ ਤਾਂ ਉਹਨਾਂ ਵਾਸਤੇ ਕਿੰਨੀ ਇੱਕ ਬੜੀ ਔਖੀ ਘੜੀ, ਜ਼ਲਾਲਤ ਭਰੀ ਘੜੀ ਬਣਦੀ ਹੈ। ਪਰ ਜਾਣ ਜਾਣ ਕੇ ਲਮਕਾਇਆ ਗਿਆ। ਜਦੋਂ ਉਹਨਾਂ ਵੱਲੋਂ ਸੁਨੇਹੇ ਆ ਰਹੇ ਸੀ ਕਿ ਜੇ ਮੈਂ ਮੰਨ ਲਈ ਆ, ਮੈਂ ਸਜ਼ਾ ਵੀ ਭੁਗਤ ਲਈ ਆ, ਤੇ ਮੈਨੂੰ ਆਪਣਾ ਅਗਲਾ ਹੁਕਮ ਸੁਣਾਇਆ ਜਾਵੇ ਬੁਲਾ ਕੇ ਇੱਥੇ।
ਵੇਖੋ ਜੀ, ਇੱਥੇ ਫਿਰ ਇੱਕ ਹੋਰ ਆ, ਇਸ ਤੋਂ ਪਹਿਲਾਂ ਕਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਸ ਤਰ੍ਹਾਂ ਵੱਖ-ਵੱਖ ਜਥੇਬੰਦੀਆਂ ਨੂੰ ਸੱਦ ਕੇ, ਆਪ ਸੱਦ-ਸੱਦ ਕੇ, ਵਿਰੋਧੀਆਂ ਨੂੰ ਸਾਰਿਆਂ ਨੂੰ ਸੱਦ-ਸੱਦ ਕੇ ਲਮਕਾਉਣ ਦਾ ਇੱਕ ਤਰੀਕਾ ਲੱਭਿਆ ਉਹਨਾਂ ਨੇ ਵੀ ਅਸੀਂ ਬਾਕੀ ਜਥੇਬੰਦੀਆਂ ਨਾਲ ਸਲਾਹ ਮਸ਼ਵਰਾ ਕਰਕੇ ਤੁਹਾਡਾ ਫੈਸਲਾ ਫੇਰ ਕਰਨਾ ਆ। ਜਿਹੜੇ ਕੱਟੜ ਵਿਰੋਧੀ ਸੀ, ਅਕਸਰ ਸਿਆਸਤ ਦੇ ਵਿੱਚ ਵਿਰੋਧੀ ਹਰ ਇੱਕ ਦੇ ਹੁੰਦੇ ਆ। ਪੰਥਕ ਸਿਆਸਤ ਆ, ਇਹਦੇ ਵਿੱਚ ਤਾਂ ਵਿਰੋਧੀ ਹੋਰ ਵੀ ਜ਼ਿਆਦਾ ਨੇ। ਉਹਨਾਂ ਸਾਰਿਆਂ ਨੂੰ ਵਾਰੀ-ਵਾਰੀ ਸੱਦ ਸੱਦ ਕੇ ਟਾਈਮ ਪਾਸ ਕਰਨ ਦੀ ਕੋਸ਼ਿਸ਼ ਕੀਤੀ, ਟਾਈਮ ਲੰਘਾਉਣ ਦੀ ਕੋਸ਼ਿਸ਼ ਕੀਤੀ, ਤੇ ਫੇਰ ਜਾ ਕੇ ਕਿਤੇ ਜਦੋਂ ਸਾਹਿਬ ਵਿਰਸਾ ਸਿੰਘ ਵਲਟੋਹਾ ਨੇ ਆਣ ਕੇ ਜਿਹੜਾ ਐਪੀਸੋਡ ਸ਼ੁਰੂ ਹੁੰਦਾ ਆ ਅਗਲਾ, ਉਹ ਤੇ ਆਪਾਂ ਗੱਲ ਕਰਦੇ ਆ, ਤਾਂ ਇਹ ਇੱਥੋਂ ਤੱਕ ਲਮਕਾਉਣ ਦੀ ਕੋਸ਼ਿਸ਼ ਸਿਰਫ ਉਹਨਾਂ ਨੂੰ ਵੱਧ ਤੋਂ ਵੱਧ ਸਮਾਂ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹਾਂਜੀ, ਅੱਛਾ, ਇੱਕ ਇਹਦੇ ਵਿੱਚ ਨਾ ਇੱਕ ਪੱਖ ਮੈਂ ਉਜਾਗਰ ਜ਼ਰੂਰ ਕਰਨਾ ਚਾਹਾਂਗਾ ਕਿ ਜਦੋਂ ਬਾਗੀ ਧੜੇ ਨੇ ਆਪਣਾ ਇੱਕ ਜਿਹੜਾ ਹੈਗਾ ਉੱਥੇ ਬਿਆਨੀਆ ਦਿੱਤਾ ਸੀ, ਜਾਂ ਜੇ ਕਹਿ ਲਓ ਕਿ ਇੱਕ ਆਪਣਾ ਬੇਨਤੀ ਪੱਤਰ ਦਿੱਤਾ ਸੀ, ਉਹਦੇ ਵਿੱਚ ਉਹਨਾਂ ਨੇ ਸਪਸ਼ਟ ਕਿਹਾ ਸੀ ਕਿ ਅਸੀਂ ਵੀ ਉਸ ਲੀਡਰਸ਼ਿਪ ਦਾ ਹਿੱਸਾ ਸੀ, ਸਾਨੂੰ ਵੀ ਬੁਲਾਇਆ ਜਾਵੇ ਤੇ ਸਾਨੂੰ ਵੀ ਸਜ਼ਾ ਲਾ ਕੇ ਉਸ ਦਾ ਜਿਹੜਾ ਹੈਗਾ ਉਹ ਨਿਰਣਾ ਦਿੱਤਾ ਜਾਵੇ ਤੇ ਸਜ਼ਾ ਲਾਈ ਜਾਵੇ। ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ ਕਿ ਜੇ ਲੀਡਰਸ਼ਿਪ ਦੇ ਵਿੱਚ ਸਾਰੇ ਹੀ ਲੀਡਰ ਸੀ, ਜੇ ਹਰ ਸਰਦਾਰ ਸੁਖਬੀਰ ਸਿੰਘ ਵੀ ਹੈਗੇ ਸੀ ਤੇ ਬਾਕੀ ਚੰਦੂਮਾਜਰਾ ਸਾਹਿਬ ਸੀ, ਝੁੰਦਾ ਸਾਹਿਬ ਸੀ, ਰੱਖੜਾ ਸਾਹਿਬ ਸੀ ਤੇ ਹੋਰ ਵੀ ਲੀਡਰ ਹੈਗੇ ਸੀ, ਪਰ ਜਦੋਂ ਇੱਕ ਗੱਲ ਹੁਕਮਨਾਮੇ ਦੇ ਵਿੱਚ ਇਹ ਗੱਲ ਕਹੀ ਗਈ ਕਿ ਮੌਜੂਦਾ ਲੀਡਰਸ਼ਿਪ ਲੀਡ ਕਰਨ ਦੀ ਯੋਗ ਨਹੀਂ ਹੈਗੀ, ਤਾਂ ਫਿਰ ਉਹ ਅਯੋਗਤਾ ਦਾ ਠੱਪਾ ਕੱਲੇ ਸਰਦਾਰ ਸੁਖਬੀਰ ਸਿੰਘ ਤੇ ਹੀ ਕਿਉਂ ਲੱਗਿਆ?
ਯੋਗ ਨਹੀਂ ਰਹੀ, ਹਾਂ, ਉਹ ਸਾਜ਼ਿਸ਼ ਉਹੀ ਸੀਗੀ।
ਦੇਖੋ ਨਾ, ਹਾਂ, ਇਹ ਉਹ ਗੱਲ ਮੈਂ ਕਰਨਾ ਚਾਹੁੰਦਾ ਕਿ ਉਂਝ ਤਾਂ ਅਸੀਂ ਸਾਰੇ ਲੀਡਰਸ਼ਿਪ 'ਚ ਸ਼ਾਮਲ ਹਾਂ, ਅਸੀਂ ਏਡੇ ਆਪਣੇ ਚੰਗੇ ਚੰਗੇ ਸਿੱਖ ਹੋਣ ਦਾ ਵੀ ਵਿਖਾਵਾ ਕਰ ਰਹੇ ਹਾਂ, ਸਮਰਪਿਤ ਸਿੱਖ ਅਕਾਲ ਤਖਤ ਦੇ ਹੋਣ ਦਾ, ਕਿ ਅਸੀਂ ਆਪਣਾ ਕਸੂਰ ਮੰਨ ਰਹੇ ਹਾਂ, ਪਰ ਜੇ ਸਿਆਸੀ ਤੌਰ ਤੇ ਕੋਈ ਸਜ਼ਾ ਲੱਗੇ ਭੁਗਤੇ ਤਾਂ ਉਹ ਕੱਲਾ ਸੁਖਬੀਰ ਸਿੰਘ।
ਹੁਕਮ ਸੀਗਾ ਇਹ।
ਔਰ ਤੁਸੀਂ ਖਿਆਲ ਕਰੋਗੇ ਕਿ ਜਦੋਂ ਇਸ ਹੁਕਮਨਾਮੇ ਤੋਂ ਬਾਅਦ ਇੱਕ ਵਾਰੀ ਇਹ ਬੜਾ ਹੀ ਰੌਲਾ ਪਾਇਆ ਸੀ ਕਿ ਸੁਖਬੀਰ ਸਿੰਘ ਉਹਨਾਂ ਨੇ ਹੁਕਮਨਾਮਾ ਨਹੀਂ ਮੰਨਿਆ ਜਾਂ ਉਹ ਪੂਰਨ ਰੂਪ 'ਚ ਨਹੀਂ ਮੰਨਿਆ, ਤਾਂ ਇੱਕ ਕਾਂਗਰਸੀ ਲੀਡਰ ਜਿਹੜੇ ਇੱਥੇ ਗੁਰਦਾਸਪੁਰ ਤੇ ਦੇ ਸੁਖਜਿੰਦਰ ਸਿੰਘ ਰੰਧਾਵਾ ਸ਼ਾਇਦ ਉਹਨਾਂ ਦਾ ਨਾਂ ਹੈ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੜਾ ਹੱਲਾ ਹੋ ਮਚਾਇਆ ਸੀ ਤੇ ਚਿੱਠੀ ਲਿਖੀ ਸੀ ਕਿ ਸਰਦਾਰ ਸੁਖਬੀਰ ਸਿੰਘ ਦੇ ਉੱਤੇ ਤੁਸੀਂ ਕ੍ਰਿਮੀਨਲ ਕੇਸ ਦਰਜ ਕਰੋ। ਉਹਦੇ ਜਵਾਬ ਦੇ ਵਿੱਚ ਜਿਹੜਾ ਬਾਗੀਆਂ ਦੇ ਬੁਲਾਰੇ ਨੇ ਉਹ ਬਰਾੜ ਸਾਹਿਬ ਜਿਹੜੇ ਰਾਜਪੁਰੇ ਤੋਂ ਚੋਣ ਲੜੇ ਸੀ, ਉਹਨਾਂ ਨੇ ਉਹਦੇ ਵਿੱਚ ਉਹਨੂੰ ਰੰਧਾਵਾ ਸਾਹਿਬ ਨੂੰ ਜਵਾਬ ਦਿੱਤਾ ਸੀ ਕਿ ਕਾਂਗਰਸੀ ਲੀਡਰ ਨੂੰ ਇਹਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਇਹ ਦੋਵੇਂ ਪਾਸੇ ਅਕਾਲੀ ਲੀਡਰਸ਼ਿਪ ਹੈ ਤੇ ਇਹ ਅਕਾਲੀ ਲੀਡਰਸ਼ਿਪ ਦਾ ਮਾਮਲਾ ਆਪਣਾ ਹੈ। ਤੇ ਜੇ ਆਪਣਾ ਮਾਮਲਾ ਹੈ ਤੇ ਮੈਨੂੰ ਅੱਜ ਤੱਕ ਕੋਈ ਇਹਨਾਂ ਚੋਂ ਇਹ ਦੱਸੇ ਕਿ ਫਿਰ ਉਹਦੇ ਵਾਸਤੇ ਸਿਆਸਤ ਤੋਂ ਪਾਸੇ ਕਰਨ ਵਾਲੀ ਗੱਲ ਇਕੱਲੇ ਸੁਖਬੀਰ ਸਿੰਘ ਵਾਸਤੇ ਕਿਉਂ? ਫਿਰ ਬਾਕੀਆਂ ਵਾਸਤੇ ਕਿਉਂ ਨਹੀਂ, ਜਦੋਂ ਬੰਦਾ ਕਹਿ ਰਿਹਾ ਕਿ ਅਸੀਂ ਸਿਆਸਤ ਦਾ ਹਿੱਸਾ?
ਬਿਲਕੁਲ।
ਤੇ ਇਹ ਚੀਜ਼ਾਂ, ਕਿਉਂਕਿ ਇਹ ਫਿਰ ਗੱਲ ਉੱਥੇ ਹੀ ਸੀ ਕਿ ਇਕੱਲੇ ਸੁਖਬੀਰ ਸਿੰਘ ਨੂੰ ਪਾਸੇ ਕਰ ਦਿਓ ਤੇ ਉਸ ਦਾ ਵਿੱਚ ਤੁਸੀਂ ਆਪ ਵੇਖ ਵੀ ਲਿਆ ਕਿ ਮੁੜ ਕੇ ਪ੍ਰਧਾਨ ਕਿਹਨੇ ਬਣਨਾ ਸੀ। ਅੱਜ ਤੱਕ ਨਹੀਂ ਦੇਖਿਆ ਹੈਗਾ ਕਿ ਇੱਕ ਬੰਦੇ ਨੂੰ ਕਹੋ, ਜੱਜ ਕਹੇ ਕਿ ਇਸ ਬੰਦੇ ਨੂੰ ਜੇਲ੍ਹ ਕਰ ਦਿਓ ਤੇ ਇਹਦਾ ਜਿਹੜਾ ਕਾਰੋਬਾਰ ਜਾਂ ਜੋ ਵੀ ਇਹਦੀ ਸਿਆਸੀ ਪੋਜੀਸ਼ਨ ਹੈ, ਉਹ ਉੱਥੇ ਮੈਨੂੰ ਬਿਠਾ ਦਿਓ।
ਉਹ ਜਿਵੇਂ ਕਹਿ ਸਕਦੇ ਆ ਜੀ ਕਿ ਵਿਚੋਲਾ ਬਣਾਇਆ ਤੈਨੂੰ, ਵਿਚੋਲਾ ਸੀ, ਉਹ ਆਪ ਲਾੜਾ ਬਣ ਬੈਠਾ।
ਨਹੀਂ ਜੀ, ਵਿਚੋਲਾ ਵੀ ਨਹੀਂ ਸੀ, ਅਕਾਲ ਤਖਤ ਦੇ
ਨਹੀਂ, ਚਲੋ ਮੰਨ ਲਿਆ ਆਪਾਂ, ਜੇ ਆਪਾਂ ਇੱਕ ਫੈਸਲਾ ਕਰਾਉਣ ਵਾਸਤੇ ਵਿਚੋਲਗੀ ਵੀ ਮੰਨ ਲਈਏ, ਵਿਚੋਲਾ ਸੀਗਾ ਤੇ ਉਹ ਆਪ ਹੀ ਲਾੜਾ ਬਣ ਬੈਠਾ, ਦੱਸੋ।
ਆਪ ਹੀ ਲਾੜਾ। ਉਹ ਦੇਖੋ, ਉਹ ਉੱਥੋਂ ਪਤਾ ਲੱਗਦਾ ਹੈ। ਅੱਛਾ, ਫਿਰ ਇੱਕ ਹੋਰ ਤੁਸੀਂ ਹਾਸੋਹੀਣੀ ਗੱਲ, ਔਰ ਪਰ ਹਾਸੋਹੀਣੀ ਤਾਂ ਹੈਗੀ ਆ, ਪਰ ਉਹਦੇ ਨਾਲ ਨਾਲ ਬਹੁਤ ਹੀ ਗੰਭੀਰ ਬਹੁਤ ਹੈ। ਸ਼ਾਇਦ ਹਾਸੋਹੀਣਾ ਨਹੀਂ ਕਹਿਣਾ ਚਾਹੀਦਾ ਉਹਨੂੰ, ਤੇ ਹਾਸੋਹੀਣਾ ਤਾਂ ਇਸ ਕਰਕੇ ਲੱਗਿਆ ਕਿ ਜਿਹੜੀ ਗੱਲ ਮੈਂ ਕਰਨ ਲੱਗਿਆ, ਉਹਨਾਂ ਲੋਕਾਂ ਦਾ ਕਿਰਦਾਰ ਵੇਖੋ। ਝੁੰਦਾ ਸਾਹਿਬ ਨੇ ਜਿਹੜੀ ਇਹ ਰਿਪੋਰਟ ਦਿੱਤੀ ਸੀ, ਇਹ ਮੇਰਾ ਖਿਆਲ ਹੈ 19 ਦੀ ਨਾ 24 ਦੀ ਚੋਣ ਤੋਂ ਪਹਿਲਾਂ ਦਿੱਤੀ ਸੀ।
ਪਹਿਲਾਂ ਦੀ, ਹਾਂਜੀ।
ਪਹਿਲਾਂ ਦੀ ਹੈ ਕਿ ਲੀਡਰਸ਼ਿਪ ਨੂੰ ਬਦਲਿਆ ਜਾਵੇ। ਮੈਂ ਹੈਰਾਨ ਇਸ ਗੱਲ ਤੋਂ ਆ ਕਿ ਜਦੋਂ 2024 ਦੀ ਲੋਕ ਸਭਾ ਚੋਣ ਹੋਈ ਤੇ ਸਰਦਾਰ ਝੁੰਦਾ ਸਾਹਿਬ ਉਸੇ ਲੀਡਰਸ਼ਿਪ ਤੋਂ ਜਿਸ ਨੂੰ ਉਹ ਬਦਲਣ ਦੀ ਗੱਲ ਕਰ ਰਹੇ ਸੀ, ਬਜਿੱਦ ਸੀ, ਉਸੇ ਲੀਡਰਸ਼ਿਪ ਤੋਂ ਟਿਕਟ ਲੈ ਕੇ ਉਸ ਬੰਦੇ ਦੇ ਵਿਰੁੱਧ, ਢੀਂਡਸਾ ਸਾਹਿਬ ਦੇ ਪਰਿਵਾਰ ਦੇ ਵਿਰੁੱਧ ਚੋਣ ਲੜ ਰਹੇ ਨੇ, ਜਿਹਦੇ ਨਾਲ ਉਹ ਬਾਅਦ ਦੇ ਵਿੱਚ ਮਿਲ ਗਏ। ਦੇਖੋ ਨਾ, ਇਹ ਕੀ ਕਿਰਦਾਰ ਹੈ? ਜੇ ਬਾਈ ਦੀ ਵੇ, ਜੇ ਝੁੰਦਾ ਸਾਹਿਬ ਜਿੱਤ ਜਾਂਦੇ, ਕੀ ਅਸੀਂ ਐਕਸਪੈਕਟ ਕਰਦੇ ਕਿ ਫਿਰ ਉਹ ਆਪਣੀ ਸੀਟ ਛੱਡ ਦਿੰਦੇ ਕਿ ਮੈਂ ਇਸ ਲੀਡਰਸ਼ਿਪ ਤੋਂ ਜਿਹੜੀ ਹੈਗੀ ਟਿਕਟ ਲੈ ਕੇ ਮੈਂ ਚੋਣ ਨਹੀਂ ਲੜਾਂਗਾ? ਦੂਸਰੇ ਪਾਸੇ ਚੰਦੂਮਾਜਰਾ ਸਾਹਿਬ ਵੀ ਸੀ।
ਬਿਲਕੁਲ।
ਉਹਨਾਂ ਨੇ ਝੁੰਦਾ ਸਾਹਿਬ ਦੀ ਰਿਪੋਰਟ ਆਉਣ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਉਸੇ ਲੀਡਰਸ਼ਿਪ ਤੋਂ ਟਿਕਟ ਲੈ ਕੇ ਚੋਣ ਲੜੀ, ਜਿਸ ਲੀਡਰਸ਼ਿਪ ਦੀ ਉਹ ਨੂੰ ਬਦਲਣਾ ਚਾਹੁੰਦੇ ਸੀ ਝੁੰਦਾ ਸਾਹਿਬ ਦੀ ਰਿਪੋਰਟ ਦੇ ਅਨੁਸਾਰ।
ਚੋਣ ਲੜੀ,
ਹੁਣ ਤੁਸੀਂ ਦੱਸੋ ਵੀ ਜੇ ਆਪਾਂ ਇਸ ਤਰ੍ਹਾਂ ਦੇ ਅਖਲਾਕੀ ਮਿਆਰ ਦੇ ਨਾਲ ਸਿਆਸਤ ਕੀਤੀ ਜਾਊਗੀ, ਉਹ ਸਿਆਸਤ ਕਿੰਨੀ ਕੁ ਵਜ਼ਨਦਾਰ ਹੋ ਸਕਦੀ ਹੈ? ਚਾਹੀਦਾ ਤੇ ਇਹ ਸੀ ਕਿ ਉਹ ਕਹਿੰਦੇ, ਨਹੀਂ ਜੀ, ਸਾਨੂੰ ਟਿਕਟਾਂ ਨਹੀਂ ਚਾਹੀਦੀਆਂ ਹੈਗੀਆਂ, ਅਸੀਂ ਤਾਂ ਪਹਿਲਾਂ ਇਸ ਗੱਲ ਤੇ ਬਜਿੱਦ ਹਾਂ। ਉਹਦਾ ਕੁਝ ਵੀ ਜਿਹੜਾ ਹੈਗਾ ਉਹ ਨਿਰਣਾ ਨਿਕਲਦਾ, ਕੁਝ ਵੀ ਸਾਹਮਣੇ ਆਉਂਦਾ, ਉਹ ਵੱਖਰੀ ਚੀਜ਼ ਸੀ, ਪਰ ਬੰਦੇ ਦਾ ਆਪਣਾ ਸਟੈਂਡ ਤਾਂ ਹੋਣਾ ਚਾਹੀਦਾ। ਔਰ ਫਿਰ ਤੁਸੀਂ ਵੇਖੋਗੇ ਕਿ BJP ਨੂੰ ਵਿੱਚੋਂ ਉਸੇ ਸੁਖਬੀਰ ਸਿੰਘ ਦੀ ਲੀਡਰਸ਼ਿਪ ਦੇ ਵਿੱਚ ਢੀਂਡਸਾ ਸਾਹਿਬ ਮੁੜ ਕੇ ਆਏ। ਜੇ ਉਹ ਛੱਡ ਗਏ ਸੀ ਤੇ ਉਹਨਾਂ ਨੂੰ ਉਹ ਲੀਡਰਸ਼ਿਪ ਜਿਹਨੂੰ ਉਹ ਪਸੰਦ ਨਹੀਂ ਕਰਦੇ, ਜਿਸ ਲੀਡਰਸ਼ਿਪ ਨੂੰ ਉਹ ਯੋਗ ਨਹੀਂ ਸਮਝਦੇ, ਸਮਰੱਥ ਨਹੀਂ ਸਮਝਦੇ, ਉਸੇ ਲੀਡਰਸ਼ਿਪ ਚ ਆਏ, ਕਿਉਂਕਿ ਉਹ ਇੱਕ ਕਾਰਨ ਇਸ ਤਰ੍ਹਾਂ ਦਾ ਸੀ ਕਿ ਇਹਨਾਂ ਦੇ ਵਿੱਚ ਜਾਓ ਤੇ ਵਿੱਚ ਪੈ ਕੇ ਜਦੋਂ ਦੁਫੇੜ ਪਾਵਾਂਗੇ, ਇਹ ਜਿਹੜੀ ਹੈਗੀ ਸੁਖਬੀਰ ਸਿੰਘ ਜਿਹੜਾ ਹੈਗਾ ਉਹ ਕਮਜ਼ੋਰ ਹੋਰ ਪੈ ਜਾਏਗਾ ਕਿ ਲੋਕੀ ਇਹਨੂੰ ਛੱਡ ਰਹੇ ਨੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ ਤੇ 2 ਤਰੀਕ ਦੇ ਹੁਕਮਨਾਮੇ ਤੇ ਵੀ ਜਦੋਂ ਗੱਲ ਆ ਕੇ ਨਿਬੜੀ ਹੈ, ਉਹਦੇ ਵਿੱਚ ਇਹਨਾਂ ਗੱਲਾਂ ਨੂੰ ਬਿਲਕੁਲ ਨਹੀਂ ਵਾਚਿਆ ਗਿਆ ਹੈਗਾ ਕਿ ਇਹ ਘਟਨਾਵਾਂ ਇਦਾਂ ਕਿਉਂ ਹੋਈਆਂ ਗਈਆਂ ਨੇ। ਉੱਥੇ ਵੀ ਇਹੀ ਚੀਜ਼ ਸੁਖਬੀਰ ਸਿੰਘ ਤੇ ਹੀ ਆ ਕੇ ਇਕੱਲੇ ਤੇ ਕਨਸੈਂਟਰੇਟ ਕੀਤੀ ਹੈ ਔਰ ਅੱਜ ਤੱਕ ਕਿਸੇ ਨੇ ਵੀ ਇਹ ਕੋਸ਼ਿਸ਼ ਨਹੀਂ ਕੀਤੀ ਕਿ ਇਸ ਚੀਜ਼ ਦਾ ਵਿਸ਼ਲੇਸ਼ਣ ਕਰੇ ਕਿ ਇਹ ਕਿਉਂ ਹੋਇਆ। ਇਸ ਹੈ ਤੇ ਸਪਸ਼ਟ ਕਿ ਇਹ ਸਾਜ਼ਿਸ਼ ਅਧੀਨ ਹੋਇਆ, ਪਰ ਉਹਨਾਂ ਲੋਕਾਂ ਨੂੰ
2 ਦਸੰਬਰ ਤੱਕ ਫੈਸਲਾ ਜਿਹੜਾ ਸੁਣਾਉਣ ਤੱਕ ਵੀ ਜਿਹੜਾ ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਆਪਣੇ ਸਿਆਸੀ ਜੀਵਨ ਦਾ ਬਲੀਦਾਨ ਦਿੱਤਾ ਆ, ਉਹ ਵੀ ਇੱਕ ਵੱਡਾ ਘਟਨਾਕ੍ਰਮ ਇਹਦਾ ਵੱਡਾ ਹਿੱਸਾ ਹੈ। ਉਹ ਉਹਨਾਂ ਨੂੰ ਅਜੇ ਤੱਕ ਵਾਪਸ ਸ਼੍ਰੋਮਣੀ ਅਕਾਲੀ ਦਲ 'ਚ ਨਹੀਂ ਆ ਸਕੇ। ਤੇ ਦੂਸਰਾ ਇਹਦੇ ਵਿੱਚ ਇੱਕ ਮੁੱਖ ਮੁੱਦਾ ਹੋਰ ਹੈ ਜਿਹੜਾ ਅਜੇ ਤੱਕ ਦੁਨੀਆ 'ਚ ਕਿਸੇ ਵੀ ਅਦਾਲਤ 'ਚ ਹੋਇਆ ਹੀ ਨਹੀਂ ਹੋਊਗਾ, ਵੀ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਫ਼ਖ਼ਰ-ਏ-ਕੌਮ ਵਾਪਸ ਲਿਆ ਗਿਆ ਹੈ। ਉਹ ਅਜੇ ਤੱਕ ਜਿਹੜਾ ਕੇਸ ਦੇ ਨਾਲ ਕੋਈ ਤਅੱਲਕ ਹੀ ਨਹੀਂ, ਕੋਈ ਮੁੱਦਾ ਹੀ ਨਹੀਂ, ਉਸ ਦਾ ਹੀ ਫੈਸਲਾ ਸੁਣਾ ਕੇ ਤੁਸੀਂ ਆਪਣੇ ਤਖਤ ਵੱਲੋਂ ਜਿਹੜਾ ਸਨਮਾਨ ਦਿੱਤਾ ਉਹਨੂੰ ਤੁਸੀਂ ਵਾਪਸ ਲੈ ਰਹੇ ਜੇ। ਕਿਸੇ ਨੇ ਉਹਦੇ ਸ਼ਿਕਾਇਤ ਵਿੱਚ ਨਹੀਂ, ਕਿਸੇ ਕੋਈ ਉਹਦੇ ਨਾਲ ਲਾਗਾ ਦੇਗਾ ਨਹੀਂਗਾ। ਉਹ ਵੀ ਇਹਨਾਂ ਗੱਲਾਂ ਦਾ ਆਪਾਂ ਫਿਰ ਅਗਲੇ ਕਿਸ਼ਤ 'ਚ ਗੱਲਬਾਤ ਅੱਗੇ ਕਰਾਂਗੇ।
ਇੱਕ ਮਿੰਟ ਮੈਨੂੰ ਦਿਓ, ਜਿਹੜਾ ਤੁਸੀਂ ਬਾਅਦ ਗੱਲ ਕੀਤੀ ਹੈ ਜ਼ਰੂਰ ਕਰਨੀ ਚਾਹੁੰਦਾ। ਦੇਖੋ, ਇੱਕ ਘਿਨਾਉਣੀ ਗੱਲ ਹੁੰਦੀ ਹੈ ਜਦੋਂ ਉਹ ਬੰਦਾ ਇਸ ਦੁਨੀਆ 'ਚ ਨਹੀਂ, ਉਹਨੇ ਆ ਕੇ ਕੁਝ ਨਹੀਂ ਕਰਨਾ ਹੁਣ
ਬਿਲਕੁਲ ਹਾਂ, ਕਰਨਾ, ਬਿਲਕੁਲ ਹਾਂ।
ਅਕਾਲ ਤਖਤ ਸਾਹਿਬ ਨੇ ਜੇ ਉਹਨਾਂ ਨੂੰ ਫ਼ਖ਼ਰ-ਏ-ਕੌਮ ਦਾ ਦੇ ਦਿੱਤਾ ਖਿਤਾਬ, ਤਾਂ ਉਹ ਕੁਝ ਸੋਚ ਸਮਝ ਕੇ ਦਿੱਤਾ ਹੋਊਗਾ ਨਾ।
ਬਿਲਕੁਲ।
ਅੱਛਾ ਚਲੋ, ਔਰ ਦੂਸਰਾ ਇੱਕ ਚੀਜ਼ ਤੁਸੀਂ ਇਹ ਦੇਖੋ, ਵਿਰਸਾ ਸਿੰਘ ਵਲਟੋਹਾ ਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਸਿਆਸਤ ਚੋਂ ਪਾਸੇ ਕਰ ਦਿਓ, ਉਹ ਆਪ ਹੀ ਹੋ ਗਏ। ਦੇਖੋ, ਸਮਰਪਿਤ ਸਿੱਖ ਜਿਹੜਾ ਹੈਗਾ ਉਹ ਕਦੇ ਵੀ ਤੁਹਾਨੂੰ ਉਹ ਕਹਾਣੀ ਇੱਕ ਗੁਰੂ ਸਾਹਿਬ ਵੇਲੇ ਦੀ ਹੋਏਗੀ ਕਿ ਉਹ ਜਿਹੜੇ ਭਾਈ ਲੱਧਾ ਜੀ ਪਰਉਪਕਾਰੀ ਹੁੰਦੇ ਸੀ, ਉਹ ਕਿਸੇ ਸਿੱਖ ਨੂੰ ਮਹਾਰਾਜ ਨੇ ਕਹਿ ਦਿੱਤਾ ਸੀ ਮੱਥੇ ਨਾ ਲੱਗੀਂ, ਤੇ ਉਹ ਕਹਿੰਦੇ ਜਿਹੜਾ ਸਿਫਾਰਿਸ਼ ਕਰਨ ਆਊਗਾ ਨਾ, ਇਹਦੇ ਜਿਹੜੀ ਹੈਗੀ ਆ ਅਸੀਂ ਉਹਦਾ ਮੂੰਹ ਕਾਲਾ ਕਰ ਲਾਂਗੇ। ਤੇ ਉਹ ਭਾਈ ਲੱਧਾ ਜੀ ਪਰਉਪਕਾਰੀ ਆਪ ਹੀ ਉਸ ਰੂਪ ਚ ਮਹਾਰਾਜ ਦੇ ਪੇਸ਼ ਹੋ ਗਏ ਸੀ ਕਿ ਮਹਾਰਾਜ ਇਹ ਮਾਫੀ ਦੇ ਦਿਓ, ਕਿਉਂਕਿ ਜੋ ਕੁਝ ਮਹਾਰਾਜ ਨੇ ਕਿਹਾ ਸੀ ਅਸੀਂ ਕਰਾਂਗੇ, ਉਹਨਾਂ ਨੇ ਪਹਿਲਾਂ ਹੀ ਕਰ ਲਿਆ। ਤੇ ਮਹਾਰਾਜ ਉਹਦੀ ਸਮਰਪਣ ਭਾਵਨਾ ਦੇਖ ਕੇ ਭਾਈ ਲੱਧਾ ਜੀ ਦੀ ਮਤਲਬ ਵੀ ਪ੍ਰਸੰਨ ਹੋਏ ਤੇ ਉਹਨਾਂ ਨੇ ਉਹਨਾਂ ਦੀ ਸਿਫਾਰਿਸ਼ ਵੀ ਮੰਨ ਲਈ। ਸੋ ਇਸ ਤਰ੍ਹਾਂ ਦੀ ਗੱਲ ਜਿਹੜੀ ਹੈਗੀ, ਦੇਖੋ ਇੱਕ ਵਿਚਾਰਨੀ ਗੱਲ ਹੈ, ਉਹ ਵਲਟੋਹਾ ਸਾਹਿਬ ਉਹਦੇ ਕਹਿਣ ਤੋਂ ਹੀ ਛੱਡ ਗਏ, ਨੌਬਤ ਨਹੀਂ ਆਉਣ ਦਿੱਤੀ ਹੈਗੀ।
ਉਹਨਾਂ ਨੇ ਆਪਣੀ ਪਾਰਟੀ ਨੂੰ ਸ਼ਸ਼ੋਪੰਜ ਨਹੀਂ ਪੈਣ ਦਿੱਤਾ ਵੀ ਹੁਣ ਪਾਰਟੀ ਕਿਵੇਂ ਕਵੇ ਉਹਨਾਂ ਨੂੰ।
ਇੱਕ ਚੀਜ਼ ਬਹੁਤ ਡੂੰਘਾਈ ਵਾਲੀ ਹੈ ਜਿਹੜੀ ਮੈਂ ਜ਼ਰੂਰ ਇਹਦੇ ਨਾਲ ਹੀ ਗੱਲ ਕਰਨੀ ਚਾਹਾਂਗਾ। ਜੇ ਇਹਨਾਂ ਨੂੰ ਅਕਾਲ ਤਖਤ ਤੇ ਬੈਠੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਇਹ ਲੱਗਦਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਿਲਕੁਲ ਸਮਰੱਥ ਨਹੀਂ, ਤਾਂ ਉਹ ਉੱਥੋਂ ਹੀ ਵਲਟੋਹਾ ਸਾਹਿਬ ਵਾਂਗੂ ਉਹਨਾਂ ਨੂੰ ਇਹ ਫੈਸਲਾ ਹੀ ਦੇ ਦਿੰਦੇ ਕਿ ਸਰਦਾਰ ਸੁਖਬੀਰ ਸਿੰਘ ਜੀ, ਤੁਸੀਂ ਸਿਆਸਤ ਤੋਂ ਪਾਸੇ ਹੋ ਜਾਓ। ਠੀਕ ਹੈ, ਉਹ ਗੱਲ ਸੁਣੋ, ਰੁਕੋ, ਮੈਂ ਤੁਹਾਨੂੰ ਦੱਸਦਾ।
ਇਹ ਸੀਗਾ ਜੀ। ਹਾਂਜੀ।
ਇਹ ਨਹੀਂ ਕੀਤਾ ਗਿਆ। ਕਿਉਂ ਨਹੀਂ ਕੀਤਾ ਗਿਆ? ਕਿ ਜੇ ਉਹ ਸਰਦਾਰ ਸੁਖਬੀਰ ਸਿੰਘ ਨੂੰ ਹੁੰਦੇ ਤਾਂ ਸਰਦਾਰ ਸੁਖਬੀਰ ਸਿੰਘ ਦਾ ਇੱਕ ਬਤੌਰ ਸਿੱਖ ਦੇ, ਕਿਉਂ, ਔਰ ਮੇਰਾ ਆਪਣਾ ਵਿਸ਼ਵਾਸ ਹੈ ਕਿ ਜੇ ਉਹਨਾਂ ਨੂੰ ਇਹ ਹੁਕਮ ਹੋ ਜਾਂਦਾ, ਉਹਨਾਂ ਨੇ ਜਿਵੇਂ ਬਾਕੀ ਹੁਕਮ ਮੰਨੇ ਸੀ, ਇਹ ਵੀ ਮੰਨ ਲੈਣੇ ਸੀ। ਪਰ ਇਹਨਾਂ ਲੋਕਾਂ ਨੂੰ ਦੁੱਖ ਇਸ ਗੱਲ ਦਾ ਸੀ ਕਿ ਇਸ ਗੱਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਦੀ ਸਮਰਪਣ ਭਾਵਨਾ ਜੋ ਦਿਖਾਉਣਗੇ, ਉਹਦੇ ਨਾਲ ਇੱਕ ਬਤੌਰ ਸਿੱਖ ਦੇ ਉਹਨਾਂ ਦਾ ਕੱਦ ਬਹੁਤ ਵੱਡਾ ਹੋ ਜਾਏਗਾ। ਅਸਲ ਸਾਜ਼ਿਸ਼ ਉਹਨਾਂ ਦੇ ਸਿਆਸੀ ਕੱਦ ਨੂੰ ਰੋਲ ਕੇ ਖਤਮ ਕਰਕੇ ਅਕਾਲੀ ਦਲ ਨੂੰ ਰੋਲਣ ਦੀ ਗੱਲ ਸੀ।
ਖਤਮ ਕਰਨੀ ਸੀ,
ਕਿਉਂਕਿ ਕੇਂਦਰੀ ਤਾਕਤਾਂ ਜਿਹੜੀਆਂ ਵੀ ਹੈ, ਉਹ ਚਾਹੁੰਦੀਆਂ ਨੇ ਕਿ ਅਕਾਲੀ ਦਲ ਨੂੰ ਖੇਰੂ ਖੇਰੂ ਕਰਕੇ ਸਿੱਖਾਂ ਦੀ ਇੱਕ ਸੰਗਠਿਤ ਰਾਜਸੀ ਸ਼ਕਤੀ ਨੂੰ ਖੇਰੂ ਖੇਰੂ ਕਰ ਦਿੱਤਾ ਜਾਵੇ। ਸਿੱਖਾਂ ਨੂੰ ਬਾਕੀ ਪਾਰਟੀਆਂ ਵਿੱਚ ਤਾਂ ਵੱਡੇ ਵੱਡੇ ਅਹੁਦੇ ਦੇ ਦਿਓ, ਜਿਵੇਂ ਗਿਆਨੀ ਜ਼ੈਲ ਸਿੰਘ ਤੇ ਉਸ ਵਕਤ ਬਲੂ ਸਟਾਰ ਵੇਲੇ ਬੂਟਾ ਸਿੰਘ ਹੈਗੇ ਸੀ, ਪਰ ਉਹ ਰੋਕ ਤੇ ਨਹੀਂ ਨਾ ਸਕੇ।
Subscribe now and press the bell icon. Never miss an update.